ਵਾਪਰੀ ਹੈ?
ਭਾਜੀ, ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਹੈ।
ਕੀ ਕਾਰਨ ਕੀ ਹੈ ਅੱਗ ਲੱਗਣ ਦਾ?
ਪਤਾ ਨਹੀਂ ਭਾਜੀ, ਬਸ ਮੈਂ ਤੇ ਬੂਹੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ। ਉਤੋਂ ਚੰਗਿਆੜੇ ਨਿਕਲੇ ਨੇ ਪਹਿਲਾਂ ਪਹਿਲਾਂ ਇੱਧਰੋਂ ਨਿਕਲਿਆ, ਫਿਰ ਸਾਹਮਣੀ ਸਾਈਡ ਤੋਂ ਨਿਕਲਿਆ। ਫਿਰ ਅੰਕਲ ਜੀ ਮਿਸਤਰੀ ਲੱਗੇ ਹੋਏ ਸੀ ਸਾਹਮਣੇ ਗੋਦਾਮ ਵਿੱਚ, ਉਹ ਕਹਿੰਦੇ ਤੁਹਾਡੇ ਅੰਦਰੋਂ ਨਾ ਮੇਨ ਸੁੱਚ ਕੋਲੋਂ ਅੱਗ ਨਿਕਲੀ। ਮੈਂ ਕਿਹਾ ਨਹੀਂ ਅੰਕਲ ਜੀ, ਕਬੂਤਰ ਬੈਠੇ ਫੇਰ ਨਿਕਲੀ। 5-10 ਮਿੰਟ ਵਿੱਚ ਵੇਖਿਆ ਤੇ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ, ਤੁਹਾਡੇ ਕੋਠੇ ਧੂੰਆਂ ਹੈਗਾ ਵਾ। ਜਦੋਂ ਮੈਂ ਬੂਹਾ ਖੋਲ੍ਹ ਕੇ ਦੇਖਿਆ, ਸਾਹਮਣੇ ਸਾਡੇ ਭਾਜੀ ਹੈਗੇ ਸੀ, ਉਹਨਾਂ ਨੇ ਜਾ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ। ਉਹਨਾਂ ਨੇ ਰੇਤਾ ਦੇ ਤੋੜੇ ਲੈ ਕੇ ਗਏ ਦਵਾ ਦਵਾ, ਮਿਸਤਰੀ ਵੀ ਜਿਹੜੇ ਹੈਗੇ ਸੀ ਸਾਰੇ ਦਵਾ ਲੈ ਕੇ ਗਏ। ਜਦੋਂ ਰੇਤਾ ਪਾਉਣ ਲੱਗੇ ਤਾਂ ਉਹ ਉਹਨਾਂ ਵੱਲ ਨੂੰ ਅੱਗ ਉਛਲ ਕੇ ਆਈ, ਉਹ ਨਾਲੇ ਸਾਰੇ ਥੱਲੇ ਆ ਗਏ।
ਇੱਧਰ ਹੋ ਜਾ, ਉੱਥੇ ਮਰ ਗਿਆ ਨਹੀਂ। ਆਓ ਥੱਲੇ ਬੈਠ ਥੱਲੇ।
ਉਹਨਾਂ ਨੇ ਕਰਨਾ ਧਿਆਨ ਨਾਲ।
ਤੇ ਗਾਠਾਂ ਗਿੱਲੀਆਂ ਜੇ, ਧਿਆਨ ਨਾਲ, ਸਾਰਾ ਕੁਝ ਗਿੱਲਾ ਜੇ।
ਉਹ ਕਹਿੰਦੇ ਛੱਤ ਵੀ ਡਿੱਗ ਸਕਦੀ।
ਤੁਸੀਂ ਇੱਧਰ ਦੇਖੋ ਤੁਸੀਂ।
ਹਾਂ ਹਾਂ।
ਇੱਕ ਮਿੰਟ ਭਾਈ, ਇੱਕ ਮਿੰਟ। ਸਾਰਾ ਮੇਰਾ ਸਮਾਨ ਸੀ ਸਾਰੇ
ਠੀਕ ਹੈ।
ਨਹੀਂ, ਸਾਰੇ ਕੱਪੜੇ ਮੇਰੇ ਨਵੇਂ, ਸਾਰੇ ਮੇਰੇ ਸੀਨ ਵਾਲੇ, ਅੱਜ ਮੈਂ ਸੋਏ ਦੋ ਦੋ ਸੂਟ ਲੈ।
ਰਹਿਣ ਦਿਓ, ਤੁਹਾਨੂੰ ਰੁਕ ਜਾ, 2 ਮਿੰਟ ਕਰਦੇ ਆ।
ਮੇਰੀ ਗੱਲ ਸੁਣੋ, ਥੋੜੀ ਦੇਰ ਬਾਅਦ ਉਹ ਆਇਓ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੀ ਸਮੈਲ ਆਉਂਦੀ ਵੀ ਨਾ।
ਸਾਰਾ ਕੁਝ ਬਰਬਾਦ ਹੋ ਗਿਆ ਮੇਰਾ।
ਕੀ ਹੋ ਗਿਆ? ਆ ਫੋਨ ਆ ਜਾਂਦਾ।
ਮੇਰੀ ਸੁਨਾਰੀ ਦੀ ਕਮਿਸ਼ਨ ਨਾਲ ਬਹਿਸ ਹੋਈ ਸੀ ਕਿ ਤੁਹਾਡੀਆਂ ਪਾਈਪਾਂ ਜਿਹੜੀਆਂ ਲੀਕ ਨੇ, ਉਹ ਪ੍ਰੈਸ਼ਰ ਨਹੀਂ ਫੜਦੀਆਂ। ਕਾਰਪੋਰੇਸ਼ਨ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਪਾਈਪਾਂ ਨਵੀਆਂ ਰੱਖਣ, ਜੋ ਨਹੀਂ ਲੋਕ ਰੱਖਣ।
ਸਾਰੀਆਂ ਹੋ ਗਈਆਂ ਉਹ।
ਦੀਦੀ, ਕੀ ਨਾਮ ਹੈ?
ਮਮਤਾ ਮੇਰਾ ਨਾਮ ਹੈ।
ਇਹ ਕਿਹੜਾ ਇਲਾਕਾ ਪੈਂਦਾ?
ਇਹ ਰਾਮਬਾਗ ਕੂਚਾ ਖੈਰ ਦੀ ਗਲੀ।
ਕੀ ਘਟਨਾ ਵਾਪਰੀ ਹੈ?
ਭਾਜੀ, ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਹੈ।
ਕੀ ਕਾਰਨ ਕੀ ਹੈ ਅੱਗ ਲੱਗਣ ਦਾ?
ਪਤਾ ਨਹੀਂ ਭਾਜੀ, ਬਸ ਮੈਂ ਤੇ ਬੂਹੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ। ਉਤੋਂ ਚੰਗਿਆੜੇ ਨਿਕਲੇ ਨੇ ਪਹਿਲਾਂ ਪਹਿਲਾਂ ਇੱਧਰੋਂ ਨਿਕਲਿਆ, ਫਿਰ ਸਾਹਮਣੀ ਸਾਈਡ ਤੋਂ ਨਿਕਲਿਆ। ਫਿਰ ਅੰਕਲ ਜੀ ਮਿਸਤਰੀ ਲੱਗੇ ਹੋਏ ਸੀ ਸਾਹਮਣੇ ਗੋਦਾਮ ਵਿੱਚ, ਉਹ ਕਹਿੰਦੇ ਤੁਹਾਡੇ ਅੰਦਰੋਂ ਨਾ ਮੇਨ ਸੁੱਚ ਕੋਲੋਂ ਅੱਗ ਨਿਕਲੀ। ਮੈਂ ਕਿਹਾ ਨਹੀਂ ਅੰਕਲ ਜੀ, ਕਬੂਤਰ ਬੈਠੇ ਫੇਰ ਨਿਕਲੀ। 5-10 ਮਿੰਟ ਵਿੱਚ ਵੇਖਿਆ ਤੇ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ, ਤੁਹਾਡੇ ਕੋਠੇ ਧੂੰਆਂ ਹੈਗਾ ਵਾ। ਜਦੋਂ ਮੈਂ ਬੂਹਾ ਖੋਲ੍ਹ ਕੇ ਦੇਖਿਆ, ਸਾਹਮਣੇ ਸਾਡੇ ਭਾਜੀ ਹੈਗੇ ਸੀ, ਉਹਨਾਂ ਨੇ ਜਾ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ। ਉਹਨਾਂ ਨੇ ਰੇਤਾ ਦੇ ਤੋੜੇ ਲੈ ਕੇ ਗਏ ਦਵਾ ਦਵਾ, ਮਿਸਤਰੀ ਵੀ ਜਿਹੜੇ ਹੈਗੇ ਸੀ ਸਾਰੇ ਦਵਾ ਲੈ ਕੇ ਗਏ। ਜਦੋਂ ਰੇਤਾ ਪਾਉਣ ਲੱਗੇ ਤਾਂ ਉਹ ਉਹਨਾਂ ਵੱਲ ਨੂੰ ਅੱਗ ਉਛਲ ਕੇ ਆਈ, ਉਹ ਨਾਲੇ ਸਾਰੇ ਥੱਲੇ ਆ ਗਏ। ਇੰਨੀ ਦੇਰ ਵਿੱਚ ਫਾਇਰ ਬ੍ਰਿਗੇਡ ਵਾਲਿਆਂ ਨੇ ਫੋਨ ਕੀਤਾ, ਗਲੀ ਮੁਹੱਲੇ ਵਾਲਿਆਂ ਨੇ, ਸਾਰੀ ਗਲੀ ਬਾਹਰ ਆ ਗਈ। ਉਸ ਤੋਂ ਬਾਅਦ ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਘਰ ਆਉਂਦਿਆਂ ਆਉਂਦਿਆਂ। ਉਹਨਾਂ ਦਿਨ ਭਾਈ ਸਾਰਾ ਕੁਝ ਤਬਾਹ ਹੋ ਗਿਆ ਹੋਇਆ ਸੀ, ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
ਭਾਈ ਮੇਰੇ ਦੋ ਪੋਰਸ਼ਨ ਹੈਗੇ ਸੀ, ਤਿੰਨ ਪੋਰਸ਼ਨ ਮੇਰੇ ਕੋਲ ਹੈਗੇ ਸੀ। ਜਿਹੜਾ ਥੱਲੇ ਵਾਲਾ ਪੋਰਸ਼ਨ ਉਹ ਮੇਰੇ ਬਾਬਾ ਜੀ ਨੂੰ ਮੈਂ ਦਿੱਤਾ, ਮੰਦਰ ਬਣਾਇਆ ਹੋਇਆ ਵਾ। ਦੋ ਪੋਰਸ਼ਨ ਮੇਰੇ ਕੋਲ ਹੈਗੇ, ਉਹ ਦੋਵੇਂ ਸੜ ਗਏ ਨੇ। ਦੋਨਾਂ ਹੀ ਕਮਰਿਆਂ ਵਿੱਚ ਸਮਾਨ ਪੂਰਾ ਹੈਗਾ ਸੀ, ਸਾਰਾ ਸਮਾਨ ਹੈਗਾ ਸੀ, ਕੱਲੀ ਕੱਲੀ ਚੀਜ਼ ਭਾਈ ਮੈਂ ਬਣਾਈ ਹੋਈ ਸੀ।
ਮੌਕੇ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ?
ਮੌਕੇ ਤੇ ਨਹੀਂ ਪਹੁੰਚਿਆ ਭਾਈ, ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਪਹੁੰਚਦਾ ਪਹੁੰਚਦਾ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
5 ਮਹੀਨੇ ਦਾ ਮੇਰਾ ਪੱਗ ਕੁੱਤੀ ਗਈ ਸੀ ਉਹ ਅੰਦਰ, ਉਹ ਵਿਚਾਰੀ ਅੰਦਰ ਹੀ ਮਰ ਗਈ ਹੈ।
ਕੀ ਨਾਮ ਹੈ ਤੇ ਕੀ ਗੱਲ ਹੋਈ?
ਮੇਰਾ ਨਾਮ ਜੀ Baldev Singh, leading fireman incharge.
ਕਿੱਥੇ ਅੱਗ ਲੱਗੀ ਹੈ ਜੀ?
ਇਹ ਜੀ ਰਾਮਬਾਗ ਲੱਗੀ ਜੋ ਅੱਗ, ਬਾਲਮੀਕ ਮੰਦਿਰ ਦੇ ਸਾਹਮਣੇ।
ਇਹ ਕਿੰਨਾ ਕੁ ਨੁਕਸਾਨ ਹੋਇਆ ਜੀ ਘਰ ਦਾ?
ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ, ਉਹਨਾਂ ਦੇ ਕਹਿਣ ਮੁਤਾਬਕ ਹੀ ਹੋਣਾ ਵਾ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਸਾਰਾ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਤਿੰਨ ਗੱਡੀਆਂ ਆਈਆਂ ਜੀ, ਟਾਊਨ ਹਾਲ, ਸੇਵਾ ਸੰਮਤੀ ਤੇ ਗੁਲਵਾਲੀ ਗੇਟ।
ਪੁਲਿਸ ਨੂੰ ਇਤਲਾਹ ਕੀਤੀ ਗਈ?
ਪੁਲਿਸ ਆ ਗਈ ਜੀ, ਪੁਲਿਸ ਸਾਰੀ।